ਹਾਂਜੀ ਸਰ ਜੀ, ਕੀ ਕਹਿਣਾ ਚਾਹੁੰਦੇ ਫੁੱਟਬਾਲ ਟੂਰਨਾਮੈਂਟ ਇੱਥੇ ਬੰਗਾ 'ਚ ਹੋ ਰਿਹਾ?
ਟੂਰਨਾਮੈਂਟ ਸ਼ਹੀਦ ਭਗਤ ਸਿੰਘ ਫੁੱਟਬਾਲ ਕਮੇਟੀ ਦੀ ਬਹੁਤ ਵੱਡੀ ਉਪਲਬਧੀ ਆ, ਜੋ ਉਹਨਾਂ ਦਾ ਮੇਨ ਹੈਗਾ ਜਿਹੜਾ ਇਹ ਛੱਬੀਵਾਂ ਸ਼ਹੀਦ ਭਗਤ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਲਗਾਤਾਰ ਉਹ ਕਰਾ ਰਹੇ ਆ ਪਿਛਲੇ ਛੱਬੀ ਸਾਲਾਂ ਤੋਂ, ਔਰ ਚੌਦਾਂ ਟੀਮਾਂ ਨੇ ਇਸ ਵਾਰ ਜਿੱਦਾਂ ਪਾਰਟੀਸਪੇਟ ਕੀਤਾ। ਸਾਰਿਆਂ ਨੇ ਇੱਥੇ ਦੇਖਿਆ, ਵਧੀਆ ਮੈਚਿਸ ਹੋਏ ਆ ਔਰ ਵਧੀਆ ਟੀਮਸ ਨੇ ਪਾਰਟੀਸਪੇਟ ਕੀਤਾ। ਤੇ ਇਹ ਟੂਰਨਾਮੈਂਟ ਸ਼ੁਰੂ ਤੋਂ ਪੰਜਾਬ ਫੁੱਟਬਾਲ ਐਸੋਸੀਏਸ਼ਨ ਨਾਲ ਰਜਿਸਟਰਡ ਆ, ਕਿਉਂਕਿ ਇਹਨਾਂ ਦੇ ਇਸ ਵਾਰ ਹੋਰ ਵੀ ਸ਼ਾਇਦ ਅੱਗੇ ਵਾਸਤੇ ਇਹਨੂੰ ਹੋਰ ਵੀ ਦੇਣੇ ਤੇ ਵਧਾਉਣਗੇ, ਜਾਂ ਹੋਰ ਵੀ ਟੀਮਾਂ ਜਿਹੜੀਆਂ ਨਹੀਂ ਪਾਰਟੀਸਪੇਟ ਕਰ ਸਕੀਆਂ ਉਹਨਾਂ ਨੂੰ ਵੀ ਆਉਣ ਦਾ ਮੌਕਾ ਮਿਲੂਗਾ ਤੇ ਦਰਸ਼ਕਾਂ ਨੂੰ ਹੋਰ ਵਧੀਆ ਮੈਚ ਦੇਖਣ ਨੂੰ ਮਿਲਣਗੇ। ਇਹ ਮੈਂ ਫਿਰ ਤੋਂ ਇੱਕ ਵਾਰੀ ਇਹਨਾਂ ਨੂੰ ਵਧਾਈ ਦਿੰਦਾ ਕਿ ਇਹ ਲਗਾਤਾਰ ਜਿਹੜਾ ਇਸ ਟੂਰਨਾਮੈਂਟ ਨੂੰ ਅੱਗ- ਹਰ ਵਾਰੀ ਅੱਗੇ ਤੋਂ ਪਿਛਲੇ ਸਾਲਾਂ ਨਾਲੋਂ ਹੋਰ ਅੱਗੇ ਵਧੀਆ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਲਈ ਇਹ ਵਧਾਈ ਦੇ ਹੱਕਦਾਰ।
ਹਾਂਜੀ ਸਰ, ਤੁਸੀਂ ਜਿੱਦਾਂ ਪੀਐਫਏ ਦੇ ਸੈਕਟਰੀ ਆ, ਤੇ ਇਹਨਾਂ ਦੀ ਜਿਹੜੀ ਡਰੈਸ ਹੈ ਇਹਨਾਂ ਤੇ ਪੰਜਾਬੀ ਕਿਉਂ ਨਹੀਂ ਲਿਖੀ ਜਾਂਦੀ ਜੀ?
ਜਰਸੀਆਂ ਤੇ।
ਜਰਸੀਆਂ ਤੇ।
ਜਰਸੀਆਂ ਤੇ ਇਹ ਚੱਕਰ ਆ, ਕਈ ਵਾਰ ਜਿਹੜੇ ਸਾਡੇ ਰੈਫਰੀ ਰੈਫਰੀਜ਼ ਦੀ ਗੱਲ ਕਰਦੇ ਤੁਸੀਂ?
ਨਹੀਂ, ਸਾਰੀ ਟੀਮਾਂ ਦੀ ਜੀ।
ਟੀਮਾਂ ਦੇ
ਟੀਮਾਂ ਦੇ ਵਿੱਚ ਕੋਈ, ਕਿਉਂਕਿ ਇਹ ਟੀਮਾਂ ਨੇ ਜ਼ਰੂਰੀ ਨਹੀਂ ਵੀ ਪੰਜਾਬ 'ਚ ਟੂਰਨਾਮੈਂਟ ਖੇਡਣੇ ਹੁੰਦੇ, ਪੰਜਾਬ ਤੋਂ ਬਾਹਰ ਵੀ ਖੇਲਣ ਜਾਂਦੇ ਆ। ਉੱਥੇ ਫਿਰ ਪੰਜਾਬੀ ਕਈਆਂ ਨੂੰ ਲਿਖੀ ਉਹ ਸਮਝ ਨਹੀਂ ਲੱਗ ਸਕਦੀ, ਮੰਨ ਲਓ ਇਸ ਵਜ੍ਹਾ ਕਰਕੇ ਫਿਰ ਹਰ ਨੇ ਇੰਗਲਿਸ਼ 'ਚ ਲਿਖਿਆ ਹੁੰਦਾ। ਕਈ ਵਾਰ ਇਹਨਾਂ ਨੇ ਹੁਣ ਫੈਡਰੇਸ਼ਨ ਦੇ, ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਦੇ ਟੂਰਨਾਮੈਂਟ ਖੇਡਣੇ ਹੁੰਦੇ, ਉੱਥੇ ਫਿਰ ਪੰਜਾਬੀ ਫਿਰ ਨਹੀਂ ਚੱਲ ਸਕਦੀ।
ਡਬਲ ਭਾਸ਼ਾ ਲਿਖਾਈ ਜਾ ਸਕਦੀ, ਉੱਪਰ ਪੰਜਾਬੀ ਥੱਲੇ ਅੰਗਰੇਜ਼ੀ।
ਨਹੀਂ, ਅਸੀਂ ਜਿਹੜੇ ਨੋਰਮਸ ਆ ਉਹ ਜਿਹੜੇ ਜੋ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਦੇ ਨੋਰਮਸ ਨੂੰ ਹੀ ਅਸੀਂ ਲੈ ਕੇ ਚੱਲਦੇ ਆ। ਅਸੀਂ ਆਪਣੇ ਵੱਲੋਂ ਕੋਈ ਰੂਲ ਨਹੀਂ ਬਣਾਉਂਦੇ। ਜੋ ਫੀਫਾ ਦੇ ਰੂਲ ਆ ਉਹ ਫੈਡਰੇਸ਼ਨ ਫੋਲੋ ਕਰਦੀ ਆ, ਜੋ ਫੈਡਰੇਸ਼ਨ ਦੇ ਫੋਲੋ ਰੂਲ ਆ ਉਹ ਸਟੇਟ ਐਸੋਸੀਏਸ਼ਨਸ ਫੋਲੋ ਕਰਦੀ।
ਠੀਕ ਹੈ ਜੀ। ਅੱਛਾ ਜੀ, ਜਿਹੜੀ ਇੱਕ ਇੰਟਰੋਡਕਸ਼ਨ ਵੇਲੇ ਤੁਸੀਂ ਹੁਣ ਇਹ ਗੱਲ ਕੀਤੀ ਹੈ ਵੀ ਪੰਜ ਛੇ ਬੰਦੇ ਜਾਂਦੇ, ਪਹਿਲਾਂ ਤਾਂ ਇਦਾਂ ਨਹੀਂ ਸੀ।
ਸਰ, ਐਕਚੁਅਲੀ ਜਿਹੜੀ ਇੰਟਰੋਡਕਸ਼ਨ ਦੀ ਗੱਲ ਕੀਤੀ, ਅੱਜ ਤੱਕ ਕਿਸੇ ਵਰਲਡ ਕੱਪ ਦੇਖ ਲਓ, ਕਿਤੇ ਇੰਟਰੋਡਕਸ਼ਨ ਨਹੀਂ ਹੁੰਦੀ।
ਅੱਛਾ ਜੀ।
ਤੁਸੀਂ ਮੇਰੇ ਨਾਲੋਂ ਜ਼ਿਆਦਾ ਸੀਨੀਅਰਸ ਵੀ ਮੇਰੇ ਨਾਲ ਖੜੇ ਆ, ਵਰਲਡ ਕੱਪ 'ਚ ਵੀ ਇੰਟਰੋਡਕਸ਼ਨ ਨਹੀਂ ਹੁੰਦੀ। ਇਹ ਤਾਂ ਇਹ ਹੁੰਦਾ ਵੀ ਕਮੇਟੀਜ਼ ਨੂੰ ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰਦੇ ਆ, ਇਹਨਾਂ ਦੇ ਇਹ ਨਾਲ ਜੁੜੇ ਹੋ ਆ
ਇਹ ਤਾਂ ਇੱਕ
ਅਪਲਾਈ ਕਰਨੇ ਹੁੰਦੇ।
ਕਾਫੀ ਸਾਲਾਂ ਤੋਂ, ਉਹਨਾਂ ਦਾ ਮਾਣ ਤਾਨ ਸਨਮਾਨ ਕਰਨ ਲਈ ਇਹ ਇੰਟਰੋਡਕਸ਼ਨ ਇੱਕ ਕਰਾਈ ਜਾਂਦੀ ਆ।
ਹਾਂਜੀ
ਪਰ ਕਈ ਜਗ੍ਹਾ ਪਹਿਲਾਂ ਇਹ ਹੁੰਦਾ ਸੀ ਪਲੇਅਰ ਗਿਆਰਾਂ ਗਿਆਰਾਂ ਬਾਈ ਆ ਤੇ ਇੰਟਰੋਡਕਸ਼ਨ ਵਾਲੇ ਵੀਹ ਬੰਦੇ ਨਾਲ ਇੰਟਰੋਡਕਸ਼ਨ ਵਾਲੇ ਆ, ਤੇ ਉਹ ਉਸ ਹਿਸਾਬ ਨਾਲ ਲੈਜ ਨਾਲ ਦੇਖਿਆ ਜਾਵੇ ਤਾਂ ਸਾਡੀ ਇਹੀ ਕੋਸ਼ਿਸ਼ ਸੀ, ਜਦੋਂ ਕਰੋਨਾ ਵੀ ਆਪਣੇ ਆਇਆ ਕੰਟਰੀ ਦੇ ਵਿੱਚ, ਅਸੀਂ ਉਦੋਂ ਤੋਂ ਹੀ ਇਹ ਇੰਪਲੀਮੈਂਟ ਕਰਤਾ ਸੀਗਾ ਵੀ ਤਿੰਨ ਚਾਰ ਬੰਦਿਆਂ ਤੋਂ ਵੱਧ ਨਾ ਜਾਓ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਪਹਿਲਾਂ ਤਾਂ ਹਾਫ ਟਾਈਮ ਨੂੰ ਵੀ ਇੰਟਰੋਡਕਸ਼ਨ ਹੁੰਦੀ ਸੀ, ਉਹ ਰੂਲ ਦੇ ਲਾਅ ਦੇ ਅਗੇਂਸਟ ਆ।
ਹਾਂਜੀ।
ਉਹ half time whistle to whistle ਪੰਦਰਾਂ ਮਿੰਟ ਦਾ ਹੁੰਦਾ। ਜੇ ਅਸੀਂ ਹਾਫ ਟਾਈਮ ਨੂੰ ਇੰਟਰੋਡਕਸ਼ਨ ਕਰਾਉਂਦੇ, ਉਹ ਪੰਦਰਾਂ ਮਿੰਟ ਤੋਂ ਵੀਹ ਮਿੰਟ ਬਣ ਜਾਂਦੇ, ਉਹ ਰੂਲ ਦੇ ਅਗੇਂਸਟ ਆ।
ਠੀਕ ਹੈ ਜੀ।
ਸੋ ਸਾਡਾ ਕੋਈ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨਾਲ ਕੋਈ ਜਾਤੀ ਕਰਦੇ ਆ। ਜੇ ਅਸੀਂ ਪੰਜਾਬ 'ਚ ਟੂਰਨਾਮੈਂਟ ਸਾਰੇ ਕਰਾਉਣੇ, ਸਾਨੂੰ ਹਰ ਜਗ੍ਹਾ ਇੱਕੋ ਰੂਲ ਰੈਗੂਲੇਸ਼ਨ ਰੱਖਣਾ ਪੈਣਾ।
ਅੱਛਾ ਜੀ।
ਹਾਂਜੀ, ਕਿਉਂਕਿ ਪੰਜਾਬ 'ਚ ਅੱਠ ਤੋਂ ਦਸ ਟੂਰਨਾਮੈਂਟ ਵਾ ਜਿਹੜੇ ਸਾਡੇ ਨਾਲ ਰਜਿਸਟਰਡ ਹੁੰਦੇ ਆ।
ਅੱਛਾ ਜੀ।
ਮਾਲਪੁਰ ਦਾ tournament All India of Football Federation the tournament ਆ, ਤੇ ਪਰ ਦੇਖਣਾ ਸੁਪਰਵਿਜ਼ਨ ਸਾਨੂੰ ਕਰਨੀ ਪੈਂਦੀ ਹੈ। ਬਾਕੀ ਆ ਤੁਹਾਡੇ ਕੋਲ ਗੜ੍ਹਸ਼ੰਕਰ, ਪਲੀਆਂ, ਮੇਬੀ ਖੇੜੇ, ਇਦਾਂ ਮਿਲਾ ਕੇ ਫਗਵਾੜੇ, ਇਹ ਆ ਸੱਤ ਅੱਠ ਟੂਰਨਾਮੈਂਟ ਆ ਜਿਹੜੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਨਾਲ ਰਜਿਸਟਰਡ ਹੁੰਦੇ ਆ।
ਠੀਕ ਹੈ ਸਰ, thank you.